ਪਰ ਗੁਰੂ ਦੀ ਮੱਤ ਲੈ ਕੇ ਇਸ ਜੀਵਨ ਰੂਪੀ ਹੀਰੇ ਦੀ ਕਦਰ ਕਰਨੀ ਸਿੱਖ ਲੈ। ਹੀਰਾ ਰਤਨ ਅਮੋਲਕ ਹੈ ਭਾਰੀ, ਬਿਨ ਗਾਹਕ ਮੀਕਾ ਕਾਖਾ। ਜੇ ਕੋਈ ਕੀਮਤੀ ਹੀਰਾ, ਕੀਮਤੀ ਰਤਨ ਹੋਵੇ, ਪਰ ਜੇ ਉਹਨੂੰ ਕੋਈ ਖਰੀਦਣ ਵਾਲਾ ਨਾ ਹੋਵੇ, ਉਹਦਾ ਗਾਹਕ ਨਾ ਹੋਵੇ, ਤਾਂ ਹੀਰਾ ਰਤਨ ਅਮੋਲਕ ਹੈ ਭਾਰੀ, ਬਿਨ ਗਾਹਕ ਮੀਕਾ ਕਾਖਾ, ਰਤਨ ਸ਼ਬਦ ਗੁਰ ਸਾਧੂ ਦੇਖਿਓ। ਪਰ ਜਦੋਂ ਰੱਬ ਦੇ ਪਿਆਰਿਆਂ ਨੇ ਵੇਖਿਆ ਵੀ ਗੁਰੂ ਦਾ ਸ਼ਬਦ ਤੇ ਬੜਾ ਕੀਮਤੀ ਰਤਨ ਹੈ, ਮਨੁੱਖਾ ਜਨਮ ਤੇ ਬੜਾ ਅਮੋਲਕ ਰਤਨ ਹੈ, ਤਬ ਰਤਨ ਬਿਕਾਨੋ ਲਾਖਾ, ਤੇ ਉਹਨਾਂ ਨੇ ਲੱਖਾਂ ਦੇ ਵਿੱਚ ਕੀਮਤ ਪਾਈ। ਭਾਵ ਉਹਨਾਂ ਨੇ ਸਮਝ ਲਿਆ ਵੀ ਇਹ ਮਨੁੱਖਾ ਜਨਮ ਕਿੰਨਾ ਕੀਮਤੀ। ਆਪਾਂ ਕਿੰਨੀ ਵਾਰੀ ਇਸ ਵਿਸ਼ੇ ਤੇ ਵਿਚਾਰ ਕਰਦੇ ਰਹੇ ਹਾਂ, ਮਨੁੱਖਾ ਜਨਮ ਤੋਂ ਕੀਮਤੀ ਹੋਰ ਕੋਈ ਜਨਮ ਹੈ ਹੀ ਨਹੀਂ। ਮਹਾਰਾਜ ਕਹਿੰਦੇ, ਦੁਰਲੱਭ ਜਨਮ ਪੁੰਨ ਫਲ ਪਾਇਓ। ਪਤਾ ਨਹੀਂ ਮਾਲਕ ਨੇ ਕਿਵੇਂ ਤਰਸ ਕਰਕੇ ਤੈਨੂੰ ਇਹ ਦੁਰਲੱਭ ਮਨੁੱਖਾ ਜੀਵਨ ਦੀ ਦਾਤ ਦੇ ਦਿੱਤੀ। ਪਰ ਇੱਕ ਗੱਲ ਚੇਤੇ ਰੱਖੀਂ, ਬਿਰਥਾ ਜਾਏ ਅਬਿਬੇਕੈ। ਅਬਿਬੇਕੇ ਦਾ ਅਰਥ ਹੈ ਵਿਵੇਕ ਮਤ ਤੋਂ ਬਿਨਾਂ। ਵਿਵੇਕ ਮਤ ਕਿੱਥੋਂ ਮਿਲਣੀ ਸੀ? ਗੁਰੂ ਦੇ ਕੋਲੋਂ। ਜਿਹੜੀ ਵਿਵੇਕ ਬੁੱਧੀ ਹੈ ਨਾ, ਜਿਹੜੀ ਪਰਖ ਵਾਲੀ, ਜਿਹਦੇ ਨਾਲ ਸਾਨੂੰ ਆਪਣੇ ਕੀਮਤੀ ਜੀਵਨ ਰੂਪੀ ਰਤਨ ਦੀ ਪਰਖ ਪੈਣੀ ਸੀ। ਮਹਾਰਾਜ ਕਹਿੰਦੇ ਉਹ ਜਿਹੜੀ ਵਿਵੇਕ ਬੁੱਧੀ ਹੈ, ਉਹ ਤੈਨੂੰ ਗੁਰੂ ਕੋਲੋਂ ਮਿਲਣੀ ਸੀ। ਆਪਾਂ ਤੇ ਅਰਦਾਸ ਵਿੱਚ ਮੰਗਦੇ ਹਾਂ ਨਾ, ਮਹਾਰਾਜ ਸਿੱਖਾਂ ਨੂੰ ਵਿਵੇਕ ਦਾਨ ਬਖਸ਼ਿਓ, ਪਰਖ ਵਾਲੀ ਬੁੱਧੀ ਬਖਸ਼ਿਓ। ਇੱਕ ਗੱਲ ਚੇਤੇ ਰੱਖਿਓ, ਜਿਸ ਗੁਰਸਿੱਖ ਨੂੰ ਗੁਰੂ ਨੇ ਵਿਵੇਕ ਬੁੱਧੀ ਦੀ ਦਾਤ ਦੇ ਦਿੱਤੀ ਨਾ, ਤੇ ਉਹ ਸੰਸਾਰ ਦੇ ਨਾਲੋਂ ਫਿਰ ਵੱਖਰੇ ਰਾਹ ਤੇ ਤੁਰਦਾ। ਸੋ।